ਹੋਰ ਬਾਬੇ ਕੀ ਹਾਲ ਚਾਲ ਹੈ? ਸਵਾਗਤ ਆ ਆਪਣੇ ਚੈਨਲ Gaggu Kulrian ਉੱਪਰ। ਲੈ ਕੇ ਹਾਜ਼ਰ ਆ ਆਪਾਂ ਅੱਜ ਦਾ ਨਵਾਂ ਬਲੌਗ। ਉਹ ਪਿੱਛੇ ਲੱਗ ਗਏ ਰਾਣੀ ਸੁੰਦਰਾ ਚੱਲਣਾ ਪਲਾਟ ਜਿਹਾ ਤਾਂ ਭੜਕਾਤਾ ਇੱਕ ਤੇ ਕਰਾਉਣਾ ਤੁਹਾਨੂੰ ਸਫਾਈ ਚੈੱਕ ਮੈਂ। ਆਹ ਕਰੋ ਚੈੱਕ। ਮੰਨ ਗਏ ਕਹਿੰਦੇ ਚੀਜ਼ ਹੈ, ਕਹਿੰਦੇ ਵਿਸ਼ਾਲ ਫਿਰਦੀ ਆ ਧੰਮਾ ਵਾਂਗੂ। ਬਾਕੀ ਹੁਣ ਦੂਜੇ ਖੇਤ 'ਚ ਜਾਂਦੇ ਆ, ਇੰਨੇ ਲਾਣੇਦਾਰ ਹੋਰ ਆਉਂਦੇ ਨੇ, ਹਲੇ ਆਏ ਨਹੀਂ, ਉਹ ਰੋਟੀ ਲੈ ਕੇ ਆਉਂਦੇ ਨੇ। ਤੇ ਬਾਕੀ ਆ ਬਾਈਆਂ ਨੂੰ ਪੁੱਛਦੇ ਆ ਵੀ ਕਿਵੇਂ ਚੱਲਦੀ ਆ ਮਸ਼ੀਨ, ਫੀਡਬੈਕ ਲੈ ਕੇ ਛੱਡਦੇ ਆ ਵਿੱਚ ਵੀਡੀਓ। ਤੇ ਜਿਹੜੇ ਆਪਣੇ ਵੀਰ ਨਵੇਂ ਚੈਨਲ ਤੇ ਆਉਂਦੇ ਉਹ ਕਰ ਲਿਆ ਕਰੋ ਸਬਸਕ੍ਰਾਈਬ ਤੇ ਨਾਲ ਘੰਟੀ ਦਬਾ ਲਿਆ ਕਰੋ, ਜਿਹੜੀ ਆਪਣੀ ਵੀਡੀਓ ਨਾ ਤੁਹਾਡੇ ਤੱਕ ਪਹੁੰਚ ਜਾਇਆ ਕਰੇ। ਉਹ ਸੱਚ ਯਾਰ ਮੈਂ ਫੇਰ ਭੁੱਲ ਜਾਂਦਾ, ਇਹ ਸਾਡੇ ਪਿੰਡ ਵਾਲੀ ਭਾਸ਼ਾ ਬੋਲਿਆ ਕਰ ਯਾਰ, ਵਿੱਚ ਬਾਈ ਕਹਿੰਦੇ ਤੂੰ ਫੇਰ ਬੋਲਦਾ ਨਹੀਂ ਹੈਗਾ। ਤੇ, ਤੇ ਅੱਜ ਉਸੇ 'ਚ ਬਣਾਉ ਬਲੌਗ ਮੈਂ। ਲੈ ਬਾਬੇ ਚੈੱਕ ਕਰੋ, ਇਹਨੂੰ ਕਹਿੰਦੇ ਆ ਬਸ਼ਾਲ। ਪਿਆ ਨਾ ਕੱਢਿਆ ਹਰਾ ਤਾਂ ਮੈਂ ਵੀ। ਆਏ ਬਾਬੇ ਐਮਪੀ ਚ ਵੈਸੇ ਇੰਨੇ ਇੰਨੇ ਕਿ ਵੀ ਕੱਟਣੇ ਪੈਂਦੇ ਨੇ, ਜਿਵੇਂ ਆ ਪਾਈਪਾਂ ਨਹੀਂ ਲਾ ਰਖੀਆਂ, ਇਹਨਾਂ ਵਿੱਚੋਂ ਵੀ ਵੱਢਣੀ ਪੈਂਦੀ ਸਾਰੀ। ਬਾਬੇ ਗਿਆਰਾਂ ਵੱਜ ਗਏ, ਲਾਣੇਦਾਰ ਹੋਰ ਵੀ ਪਹੁੰਚ ਗਏ ਰੋਟੀ ਲੈ ਕੇ, ਛਕਦੇ ਆ ਪ੍ਰਸਾਦੇ। ਬਾਬਾ ਵਿਆਹ ਖੇਤ ਜਾ ਵੀ ਨਿਬੇੜਤਾ, ਰੋਟੀ ਛਕ ਲਈ, ਹੁਣ ਲਾਉਣੇ ਅਗਲੇ ਖੇਤ ਚ। ਕਿਉਂ ਕਰ ਲਾ ਲਾ ਹੂੰ ਹੁਣ ਅਗਲਾ ਭੜਕਾਉਣੇ ਖੇਤ ਜਾ। ਲੈ ਬਾਬੇ ਉਹ ਆ ਗਏ ਹੁਣ ਦੂਜੇ ਬਾਣ ਚ, ਪੰਜ ਸੱਤ ਉਧਰ ਭੜਕਾ ਤੇ। ਬਾਬੇ ਦੀ ਕਿਰਪਾ ਨਾਲ ਫੁੱਲ ਵਧੀਆ ਚੱਲੀ ਜਾਂਦਾ ਖੇਰਾਂ ਦਾ ਕੰਮ। ਹਲੇ ਜਿਉਂ ਜਿਉਂ ਆਈ ਜਾਂਦਾ ਬਸ ਵੱਢੀ ਜਾਂਦੇ, ਥੋੜਾ ਥੋੜਾ ਲੇਟ ਆ ਨਾ ਤਾਂ ਕਰਕੇ, ਜਿਵੇਂ ਪੰਜਾਹ ਸੱਠ ਭੜਕਾਉਂਦੇ ਰਹਿੰਦੇ ਪਹਿਲਾਂ ਤਾਂ। ਐਤਕੀ ਥੋੜਾ ਸਾਰੇ ਕਿਤੇ ਇਕੱਠਾ ਜਾ ਕੇ ਨਾ ਪਾਣੀ ਆ ਆਉਣ ਕਰਕੇ ਹੁਣ ਆ ਵੜਦੇ ਜਿਹੜਾ ਹੈਗਾ। ਆ ਦੇਖੋ ਬਾਬੇ ਐਮਪੀ ਵਾਲਿਆਂ ਦੇ ਲਾਏ ਹੋਏ ਜੁਗਾੜ। ਆਪਣੇ ਤਾਂ ਖੱਦਰ ਦੀ ਬੋਰੀ ਤੇ ਪਸ਼ੂ ਪਸ਼ੂ ਚ ਪਾ ਦਿੰਦੇ ਜਾਂ ਹੋਰ। ਆ ਦੇਖੋ ਮੰਜਾ ਬਣਾਇਆ ਹੋਇਆ
ਉਰੇ ਇਕੱਠੀ ਆ ਬਾਣ ਇੱਕ ਜਗ੍ਹਾ।
ਤੇ ਦੇਖੋ ਕੀ ਸਟਾਈਲ ਦਾ ਦੇਖੀ ਪਾ ਕੇ ਚ ਉਹ ਮੰਜੀ ਬਣਾਤਾ ਤੇਰੇ ਯਾਰਾਂ ਨੇ।
ਉਹ ਇਹਨੇ ਪਾਸੇ ਜਾਣਾ, ਇਹ ਨਹੀਂ ਕਹਿੰਦਾ ਕੋਈ ਚੱਕਰ।
ਲੈ ਬਾਬੇ ਉੱਧਰ ਨਵੇੜਦਾ, ਹੁਣ ਆ ਗਈ ਇੱਧਰ। ਕਿਉਂ ਕਹਿ ਰਿਹਾ ਕਿਵੇਂ ਹੈ? ਓਏ ਅਰਜਨ ਕੈਸੇ ਚੱਲ ਰਹੀ ਹੈ?
बहुत बढ़िया चल रही भाई, फिनिशिंग के साथ।
बढ़िया। ਅੱਛਾ ਆਹ ਦੇਖੋ ਬਾਬੇ ਪੁਰਾਣਾ ਇਹਨਾਂ ਦਾ ਉਹ ਜਿਹਨੂੰ ਆਪਾਂ ਗੱਡਾ ਕਹਿ ਦਿੰਦੇ ਸੀ ਹਨਾ ਮੰਦਰ?
ਹਾਂ ਹਾਂ।
ਮੈਂ ਤਾਂ ਚੱਲ ਨਹੀਂ ਦੇ ਘੱਟ ਦੇਖੇ ਨੇ। ਆਹ ਦੇਖ ਇੱਥੇ ਦੋ ਬਲਦ ਜੋੜਿਆ ਕਰਦੇ ਨੇ, ਦੇਖ ਇਹ ਹਨਾ, ਤੇ ਇਹ ਚ ਉਹ ਕਰਿਆ ਕਰਦੇ ਦੇਖ।
ਹੂੰ ਹੂੰ। ਪਾਲਾ ਪੂਰਾ ਜਾ ਲੋਹੇ ਦਾ।
ਆ ਉਹਦਾ ਬਣਾਇਆ ਹੋਇਆ ਨਾ ਇਹਦਾ ਲੋ, ਪਹਿਲਾਂ ਤਾਂ ਪੱਥਰ ਦਾ ਹੁੰਦਾ ਸੀ, ਆਹ ਲੋਹੇ ਦਾ ਬਣਾਇਆ ਹੋਇਆ ਦੇਖ। ਹਾਲੇ ਵੀ ਇਹ ਉਹ ਕਰਦੇ ਨੇ, ਜੋੜਦੇ ਨੇ।
ਹਾਂ, ਆ ਖੜਾ ਕਣਕ ਵਾਲਾ ਸਾਡਾ ਭਾਈ ਪਹਿਲਾਂ।
ਆਹ ਕਣਕ ਵਾਲਾ ਹੜੰਬਾ ਪਹਿਲਾਂ ਵਾਲਾ ਹਨਾ।
ਹਾਂ।
ਇਹ ਕਿਵੇਂ ਉਹ ਹੋਇਆ ਕਰਦਾ ਹੈ? ਇਹ ਥੱਲੇ ਆਹ ਝਾਰਨ ਲੱਗਿਆ ਹੋਇਆ ਨਾ ਇਹਦੇ, ਜਿਵੇਂ ਆਪਣੇ ਉਹ ਹੁੰਦਾ ਸੀਫਾਂ, ਇਧਰੋਂ ਉਹ ਕਰਕੇ ਸਾਰਾ
ਹੂੰ ਹੂੰ। ਸਰੋਂ ਸਰੋਂ ਸਾਰਾ ਕੁਛ।
ਸਾਰਾ ਕੁਝ ਹੀ ਕੱਢਦਾ ਇਹਦੇ। ਜਾਲੀ ਬਦਲਣੀ ਪੈਂਦੀ ਬਸ ਹਨਾ।
ਹਾਂ।
ਹਾਂ ਉਹੀ ਸਿੱਧਾ ਸਾਰਾ, ਜਿਵੇਂ ਆ ਆਪਣੇ ਥ੍ਰੈਸ਼ਰ ਨਹੀਂ ਦੇਖਣਾ, ਆ ਛੋਟਾ ਹੋਆ ਛੋਟਾ ਥ੍ਰੈਸ਼ਰ
ਹੂੰ
ਦੇਖ, ਜਿਵੇਂ ਆਪਣੇ ਉਹ ਲੱਗੀਆਂ ਹੁੰਦੀਆਂ ਨੇ ਸਪੈਕਾਂ।
ਹੂੰ। ਝੋਨਾ ਝੋਨਾ ਵੀ ਝਾੜਦੇ ਇਹਦੇ ਨਾਲ।
ਹਾਂ ਹਾਂ ਝੋਨਾ ਝਾੜਦੇ ਸਪੈਕਾਂ ਲਾ ਰੱਖੀਆਂ ਨਾ
ਹਾਂ।
ਇੱਥੇ, ਉਹ ਲਾ ਲੈਂਦੇ ਇਹ ਬੜੇ ਜਿਹੀ ਗਾੜੀ ਹੈ ਨਾ। ਮੈਨੂੰ ਤਾਂ ਇਹਦੀ ਹੁੰਦੀ ਆ ਦੇਖ, ਪਹਿਲਾਂ ਇੰਆਂ ਜਿਹਾ ਹੁੰਦਾ ਸੀ ਦੇਖ। ਇਹ ਤਾਂ ਚੱਲ ਲੋਹੇ ਚੋਂ ਤਿਆਰ ਕਰਾ ਕੇ ਰੱਖ ਰੱਖਿਆ ਇਹਨਾਂ ਨੇ। ਚੀਜ਼ ਦੇਖ ਹਨਾ,
ਹੂੰ, ਤੇਰਾ ਇੱਕ ਨੰਬਰ।
ਰਹਿਣ ਸਹਿਣ ਦੇਖ ਤੂੰ। ਆ ਮੱਝਾਂ ਇਹਨਾਂ ਦੀਆਂ ਭਰਾਵੋ। ਆ ਦੇਖ ਰੋਸ਼ੀ ਜੀ ਇੱਕ।
ਮੈਂ ਉਹ ਕਰਦਾ।
ਹੋਰ ਬਾਬੇ ਕੀ ਹਾਲ ਚਾਲ ਹੈ? ਅੱਜ ਆਪਣਾ ਦਿਨ ਦੂਜਾ, ਤੇਈ ਮਾਡਲ ਕੱਲ ਚੱਲਦੀ ਸੀ ਪਹਿਲਾਂ ਕਿਤੇ ਹੋਰ, ਅੱਜ ਫੇਰ ਹੋਰਾਂ ਲਿਆਤੀ ਦੂਜੀ ਮਸ਼ੀਨ ਇੱਥੇ ਦੀ।
ਹਾਲ ਚਾਲ ਕੀ ਹਾਲ ਚਾਲ ਆ?
ਹੁਣ ਕਰਦੇ ਆ ਟਰਾਲਾ ਲੋਡ, ਟਿਕਾਣੇ ਤੇ ਪਹੁੰਚ ਗਏ ਸੀ ਤੇ ਟਰਾਲਾ ਲੋਡ ਕਰਕੇ ਚਲਾਉਣੇ ਆ ਰਾਣੀ ਸੁੰਦਰਾ ਨੂੰ। ਕਿਵੇਂ ਅੰਕਲ?
ਠੀਕ ਹੈ।
ਅੰਕਲ ਲੱਗਿਆ ਪਿਆ ਕੱਪੜਾ ਮਾਰਨ ਮਸ਼ੀਨ ਤੇ। ਹੈਂ ਹੈਂ ਅੰਕਲ, ਕੱਪੜਾ ਮਾਰਨ ਲੱਗਿਆ ਪਿਆ ਮਸ਼ੀਨ ਤੇ।
ਹਾਂਜੀ।
ਹੈਂ ਅੱਛਾ ਲੈ ਕਰੀਏ ਟਰਾਲਾ ਲੋਡ, ਇਹਨੇ ਚਾਹ ਲੈ ਕੇ ਆਉਂਦਾ ਫਿਰ ਉਹ ਹੈ।
ਹੋਰ ਬਈ ਰਿਸ਼ਤਾ ਨਹੀਂ ਜੰਮਦਾ। ਚੱਲ ਠੀਕ।
ਤੇ ਚਲਾਉਣੇ ਆ ਬਈ ਰਾਣੀ ਸੁੰਦਰਾ ਨੂੰ, ਕਰਾਉਣੇ ਚੈੱਕ ਸਫਾਈ ਸਫੂਈ ਦੀ। ਊਂ ਤਾਂ ਓਕੇ ਆ ਗੱਡੀ ਸਾਰੀ, ਤੇ ਕਈ ਵਾਰ ਦੇਖ ਹੁਣ ਕਣਕ ਦਾ ਫਰਕ ਹੁੰਦਾ, ਕਿਤੇ ਕਿਵੇਂ ਹੁੰਦੀ ਹੈ ਕਿਤੇ ਕਿਵੇਂ।
ਆ ਯਾਰ ਉਰੇ ਪਵਾਉਣ ਵਾਲਾ ਟਾਕਾ ਲਵਾਉਣਾ।
ਤੇ ਉਹ ਚੱਲ ਰਹੀ ਹੈ ਆਪਣੀ ਗੱਡੀ ਦੋ ਹਜ਼ਾਰ ਤੇਈ ਮਾਡਲ, ਲੱਖਾ ਸਿੰਘ ਕਰ ਰਿਹਾ ਡਰਾਈਵਰੀ। ਮੰਦਰ ਨੂੰ ਪੁੱਛਦੇ ਆ ਕਿਵੇਂ ਚੱਲ ਰਹੀ ਹੈ ਗੱਡੀ। ਹੈ ਮੰਦਰ ਸਿੰਘ ਜੀ, ਕੈਸੇ ਚੱਲ ਰਹੀ ਹੈ ਗਾੜੀ?
ਹੂੰ, ਵਧੀਆ।
ਜਮਾ ਓਕੇ।
ਓਕੇ।
ਕੀ ਕਹਿੰਦਾ ਲੱਖਾ?
ਲੱਖਾ ਗਿਆ ਆਖਣਾ।
ਕਹਿੰਦਾ ਲਾਟ ਮਰਾ ਦਾਂਗੇ। ਤੇ ਬਾਕੀ ਉਹ ਬਾਈਆਂ ਨੂੰ ਪੁੱਛਿਆ ਆਉਣੇ ਆ ਕਿਵੇਂ ਨਿਕਲੀ ਆ ਕਣਕ ਉਹਨਾਂ ਦੀ। ਹਾਂ।
हाँ भैया, कैसे हो?
नहीं नहीं, बढ़िया, बहुत शानदार माल निकली आपने।
हैं?
हाँ, बहुत शानदार माल निकली।
शानदार माल निकला।
हाँ।
ठीक है, एक नंबर है।
हाँ, एक नंबर निकली माल।
ਲੈ ਬਾਬੇ ਕਹਿੰਦੇ ਮਾਲ ਤਾਂ ਓਕੇ ਨਿਕਲੀ ਜਾਂਦਾ ਸਾਰਾ। ਤੇ ਬਾਕੀ ਹੁਣ ਲੈ ਕੇ ਚੱਲਦੇ ਆ, ਤਾਂ ਨਿਮੇੜਤਾ, ਅੱਗੇ ਵੜਦੇ ਆ ਹੁਣ। ਉਦੋਂ ਬਾਅਦ ਦੂਜੀ ਮਸ਼ੀਨ ਲੱਗ ਰਹੀ ਆਪਣੀ ਇੱਕੀ ਮੰਡਲ ਪਰਾਂ ਚੱਲਣ, ਉਹਦੇ ਲਈ ਜਾ ਕੇ ਆਉਣਾ, ਮਾਰ ਕੇ ਆਉਣਾ ਗੇੜਾ। ਐਂ ਕਰੀ ਮੰਦਰਾ, ਫੋਨ ਤੇ ਲਿਖਿਆ ਰਹੀ ਚੰਗਾ, ਜਿਹੜੇ ਵੱਢੀ ਗਏ ਫੋਨ ਕਰਦੀ, ਮੈਂ ਜਾਣਾ ਫਿਰ ਦੂਜੀ ਮਸ਼ੀਨ ਲੈ। ਲੈ ਬਾਬੇ ਕਰੋ ਮਸ਼ੀਨ ਚੈੱਕ ਜਲਦੀ ਕਰਤਾਰੋ। ਤੇ ਬਾਪੂ ਆ ਗਿਆ ਲੈਣ ਆਪਾਂ ਨੂੰ, ਤੇ ਆਪਾਂ ਹੁਣ ਚੱਲਦੇ ਆ ਮਾੜਾ ਜਿਹਾ ਨਾ ਰੋਟੀ ਲੈ ਕੇ ਆਉਣੀ ਆ। ਪਹਿਲਾਂ ਤਾਂ ਮਸ਼ੀਨਾਂ ਇੱਕ ਟਿਕਾਣੇ ਸੀ, ਹੁਣ ਹੋਰ ਟਿਕਾਣੇ ਚੱਲ ਰਹੀਆਂ ਨਾ। ਅੱਜ ਸ਼ਾਮ ਨੂੰ ਉੱਥੇ ਚਲੀ ਜਾਣੀਆਂ ਤੇ ਜਾ ਕੇ ਲਿਆਉਣੇ ਆ ਰੋਟੀ, ਤੇ ਨਾਲੇ ਆਪ ਬਾਬਿਆਂ ਦਾ ਢਾਬੇ ਤੇ ਅੱਜ ਢਾਬੇ ਵਾਲੀ ਰੋਟੀ ਖਾਵਾਂਗੇ ਤੇ ਸ਼ਾਮੀ ਫੇਰ ਬਣਾਵਾਂਗੇ। ਹੁਣ ਚੱਲਦੇ ਆ, ਬਾਪੂ ਆਇਆ ਖੜਾ ਲੈਣ ਵਾਸਤੇ। ਆਓ ਸੀ। ਲੈ ਬਾਬੇ ਰਾਹ ਦੇਖ ਲਾ, ਤੇ ਕਈਆਂ ਜਿਹਾ ਮੋਟਰਸਾਈਕਲ ਦਾ ਰਾਹ ਵੀ। ਅੱਜ ਯਾਰ ਉਹ ਦੀ ਹੋਲੀ ਕਰਕੇ ਇਹਨਾਂ ਦੇ ਸਾਰੇ ਢਾਬੇ ਢੂਬੇ ਬੰਦ ਨੇ, ਆਪਦੀ ਰੋਟੀ ਅੱਜ ਬਣਾਈ ਨਹੀਂ ਹੈਗੀ। ਸਮਾਨ ਉੱਥੇ ਪਰਾਂ ਪਏ ਪਰਲੇ ਟਿਕਾਣੇ ਤੇ ਆ ਕਰਕੇ ਆ ਲਿਆਂਦਾ, ਇਹਦੇ ਨਾਲ ਇਹਨਾਂ ਢਿੱਡ ਭਰ ਲਾਂਗੇ। ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ, ਜੇ ਬਣਿਆ ਲੱਗਿਆ ਟਾਈਮ ਫਿਰ ਉੱਥੇ ਬਣਾ ਲਿਆਵਾਂਗੇ ਰੋਟੀ। ਆ ਮੋਟਰਸਾਈਕਲ ਦੇ ਰਾਹ ਦੇਖ ਲਓ ਫਿਰ। ਆ ਦੇਖ। ਅੱਜ ਤਾਂ ਹੈਗਾ ਡੇਢ ਸੌ ਵਿੱਘਾ ਉਰੇ, ਅੱਜ ਸੌ ਡੇਢ ਸੌ ਵਿੱਘੇ ਵਾਂਗੂ ਆ। ਚੱਲ ਬੈਠੇ ਨੇ, ਫਿਰ ਦੂਏ ਪਿੰਡ ਤੇ ਚੱਲਾਂਗੇ। ਲੈ ਬਾਬੇ, कैसे हो? बढ़िया।
हाँ आनंद।
अच्छा निकल रहा है गेहूं?
हाँ, गेहूं अच्छा निकला।
अच्छा निकला। और लग रही है बाबे दो ही मशीन इक्के बटे च।
हाँ हाँ।
आज तो काफी है ना काम इधर है, आज तो ज्यादा निकले गेहूं इधर।
हाँ। एक। हाँ, गेहूं बहुत अच्छा निकला।
ਉਹ ਆ ਗਏ ਲੱਖੇ ਔਰ ਪਹੁੰਚ ਗਏ ਆਪਾਂ। ਹਾਂ ਲੈ ਕੇ ਫੋਏ ਜੇ ਖਾ ਲੈਣਗੇ, ਚੱਲ ਇੰਨੇ ਇਹਦੇ ਨਾਲ ਆਹਰ ਜਾ ਹੋ ਜੂ ਇੰਨੇ।
पानी
ਤੇ ਦਿਖਾਉਣਾ ਮੈਂ ਜਾ ਕੇ ਮਸ਼ੀਨਾਂ ਉੱਥੇ ਹੁਣ।
पानी और ट्रैक्टर में होगा।
ਆਓ ਲੱਗ
इसमें नहीं है, वो बॉटल में लेके गया हुआ।
ਟਰੈਕਟਰ ਦਾ ਪਾਣੀ।
ਕਿਵੇਂ ਕਲਾ ਆਦਾ ਲਵੇਟ ਦੇਣੀ ਆ ਦੋਏ ਡੂਢ ਸੌ ਵਿੱਘਾ ਹੈ, ਚੱਕ ਦੇਣਗੀਆਂ।
ਹਾਂ ਹਾਂ, ਚੱਕ ਦੇਣਗੀਆਂ ਫੱਟੇ, ਪਰਵਾਹ ਜਮਾਂ ਪਰਵਾਹ ਨਾ ਮੰਨ।
ਅੱਛਾ ਚੱਲ ਚੱਲਣ ਦੇ, ਰਡਾਟ ਪਵਾਈ ਰੱਖ। ਕਿਆ ਮੰਗ ਤੇਰਾ
ਪੰਜਾਹ ਸੱਠ ਦਾ ਵੜਦੇ, ਡੂਢ ਸੌ ਨੂੰ ਕੀ ਰਹਿ ਗਿਆ?
ਹੈ? ਕਿਆ ਰਹਿ ਗਿਆ ਇਹਨਾਂ ਵਾਲਾ ਸੌ ਹੈ।
ਡੂਢ ਸੌ ਨੂੰ ਕੀ ਰਹਿ ਗਿਆ? ਹੋਰ।
ਆਹ ਫਿਰਦੀਆਂ ਦੋਏ ਰਾਣੀਆਂ ਬੁੱਕਦੀਆਂ, ਇੱਕ ਪਾਸੇ ਮੰਦਰ ਬੈਠਾ, ਇੱਕ ਪਾਸੇ ਕਹਿੰਦੇ ਗਰਲਾਲ।
ਅੱਜ ਤਾਂ ਕਹਿੰਦੇ ਫਿਰ ਸਮੋਸੇ ਖਾ ਕੇ ਸਾਰਨਾ ਪੈ ਰਿਹਾ ਹੈ,
ਹੂੰ।
ਰੋਟੀ ਵਾਲਾ ਜੁਗਾੜ ਬੰਦਾ ਕਹਿੰਦੇ ਅੱਜ ਹੈ ਮੰਦਰਾ
ਤੇ ਐਂ ਕਹਿੰਦੇ ਆ ਔਖੀ ਆ ਕਮਾਈ ਜੱਟ ਦੀ, ਐਂ ਕਹਿੰਦੇ ਆ ਔਖੀ ਆ ਕਮਾਈ ਜੱਟ ਦੀ।
ਹੈ। ਹੋਰ
ਹੂੰ।
ਹੋਰ ਆਈ ਆ ਫਿਰਦੀ ਆ ਭੱਜੀ ਰਾਣੀ ਸੁੰਦਰਾ, ਇੱਕ ਆਹ ਫਿਰਦੀ ਐ ਲੱਖਾ ਸਿੰਘ, ਏ ਇੱਕ ਆਹ ਫਿਰਦੀ ਐ। ਇਹ ਬਾਬੇ ਦੋਵਾਂ ਦੇ ਭਰੇ ਖੜੇ ਨੇ ਟੈਂਕ ਆ। ਟਰਾਲੀ ਹੋ ਗਈ ਤੇ ਫੁੱਲ, ਹਲੇ ਟਰਾਲੀ ਲਿਆਉਂਦੇ ਨੇ ਇਹ ਦੂਜੀ, ਫਿਰ ਕੱਢਦੇ ਆ, ਕੱਢ ਕੇ ਫਿਰ ਉਹ ਅਗਲੇ ਚ ਵੇਟਣਾ ਹੈ।
ਰੀਲ ਦੇ ਚੱਕਰ ਵਧਾ ਦੇ ਬਾਈ।
ਕਿਉਂ ਕੱਟ ਤੁਰਦੀ ਐ? ਕਿਉਂ ਕੀ ਖਾ ਲਿਆ ਓਏ? ਟੈਂਕ ਭਰ ਗਿਆ, ਟਰਾਲੀ ਨਹੀਂ ਆਈ। ਲੈ ਲਿਆ ਦਬਾ ਦਬ, ਚੱਲ ਜਾ, ਟੈਂਕੀ ਭਰ ਗਈ, ਟੈਂਕੀ ਭਰ ਗਈ, ਟੈਂਕੀ ਜਾ ਬਾਜਾ। ਅੰਨਿਆ ਜੀ ਮਿੱਟੀ ਆ ਬਾਬੇ ਐਮਪੀ ਚ, ਪਲੋ ਪਲੋ ਕਰ ਦਿੰਦੇ ਨੇ ਇਹ ਇੱਥੇ। ਆ ਤੁਰਿਆ ਵੀ ਨਹੀਂ ਜਾਂਦਾ, ਮਸ਼ੀਨ ਵੀ ਸਲਿੱਪ ਦੇਣ ਲੱਗ ਗਏ ਐਡੇ ਐਡੇ ਡਲਿਆਂ ਚ। ਇੱਕ ਹਾ ਫਿਰਦੇ ਰਾਣੀ ਸੁੰਦਰ, ਇੱਕ ਹੋ ਗਈ। ਤੇ ਚੱਲ ਬਾਬੇ ਅੱਜ ਦਾ ਬਲੌਗ ਬਸ ਇੰਨੀ ਦੀ ਕਰਦੇ ਆ ਬਲੌਗ the and, ਨਹੀਂ ਫਿਰ ਬਲੌਗ ਜ਼ਿਆਦਾ ਲੰਬਾ ਹੋ ਜਾਂਦਾ। ਤੇ ਜਿਹੜੇ ਵੀਰ ਭਰਾ ਨੂੰ ਆਪਣੇ ਬਲੌਗ ਵਧੀਆ ਲੱਗਦੇ ਨੇ, ਉਹ ਆਪਣੇ ਚੈਨਲ ਨੂੰ ਕਰਦੇ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦਬਾ ਦਿਓ, ਤਾਂ ਕਿ ਜਿਹੜੀ ਆਪਣੀ ਕੋਈ ਵੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।